ਦੋਸਤੋ, ਮੈਂ ਤੁਹਾਡਾ ਹੋਸਟ ਦਵਿੰਦਰਪਾਲ। Punjab ਦੀ ਧਰਤੀ 'ਚ ਬਹੁਤ ਸਾਰੇ ਦੁੱਖ ਦਰਦ ਦਫਨ ਪਏ ਨੇ। ਇਹਨਾਂ ਦੁੱਖਾਂ ਦੀ ਦਾਸਤਾਂ ਰੋਜ਼ਾਨਾ ਸਾਨੂੰ ਸੁਣਨ ਨੂੰ ਮਿਲਦੀ ਹੈ। ਰੋਜ਼ ਲੋਕਾਂ ਦੇ ਜ਼ਖਮ ਜਿਹੜੇ ਹੈ ਉਹ ਉਚੇੜੇ ਜਾ ਰਹੇ ਨੇ। ਤਿੰਨ ਤਿੰਨ ਦਹਾਕੇ ਪੁਰਾਣੇ ਜਿਹੜੇ ਹੈ ਉਹ ਜ਼ਖਮ ਜਿਹੜੇ ਹੈ ਅਜੇ ਵੀ ਅੱਲੇ ਪਏ ਨੇ। Punjab ਦਾ ਉਹ ਦੌਰ, ਕਾਲਾ ਦੌਰ ਖਾੜਕੂਵਾਦ ਦਾ, ਜਦੋਂ ਝੂਠੇ Police ਮੁਕਾਬਲਿਆਂ ਦੀਆਂ ਰੋਜ਼ਾਨਾ ਖਬਰਾਂ ਜਿਹੜੀਆਂ ਆਉਂਦੀਆਂ ਸੀ ਤੇ ਉਹਨਾਂ ਝੂਠੇ Police ਮੁਕਾਬਲਿਆਂ ਦੇ ਦੋਸ਼ੀ ਮੰਨੇ ਜਾਂਦੇ Police ਅਫਸਰਾਂ ਨੂੰ ਹੁਣ ਸਜ਼ਾਵਾਂ ਦਾ ਅਮਲ ਜਿਹੜਾ ਉਹ ਸਾਹਮਣੇ ਆਉਣ ਲੱਗਾ ਹੈ। ਅਜਿਹਾ ਹੀ ਇੱਕ ਮਾਮਲਾ ਅੱਜ Mohali ਦੀ ਵਿਸ਼ੇਸ਼ ਅਦਾਲਤ ਵੱਲੋਂ ਵਿਚਾਰਿਆ ਗਿਆ ਤੇ ਉਸ ਵੇਲੇ ਦੇ ਤਰਨਤਾਰਨ ਦੇ S H O Gurbachan Singh ਤੇ ਹੋਰਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ। ਇਹ ਦੋਸ਼ੀ ਕਰਾਰ ਦਿੱਤਾ ਹੈ ਗੁਰਨਾਮ ਸਿੰਘ ਪਾਲੀ ਨਾਂ ਦੇ ਇੱਕ ਉੱਨੀ ਸਾਲਾਂ ਦੇ ਨੌਜਵਾਨ ਨੂੰ, ਜਦੋਂ ਉੱਨੀ ਸੌ ਬਾਨਵੇਂ ਦੇ ਵਿੱਚ, ਨਵੰਬਰ ਉੱਨੀ ਸੌ ਬਾਨਵੇਂ ਦੇ ਵਿੱਚ ਉੱਨੀ ਸਾਲ ਦਾ ਸੀ, ਉਦੋਂ ਘਰੋਂ ਚੁੱਕ ਲਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਪਰਿਵਾਰ ਭਾਵੇਂ ਥਾਣਿਆਂ ਦੇ ਗੇੜ ਗੇੜੇ ਮਾਰ ਮਾਰ ਥੱਕ ਜਾਂਦਾ ਹੈ, ਪਰ ਗੁਰਨਾਮ ਸਿੰਘ ਦਾ ਕੋਈ ਖੁਰਾ ਖੋਜ ਨਹੀਂ ਲੱਭਦਾ। ਬੱਤੀ ਸਾਲਾਂ ਲੰਬੀ ਲੜਾਈ ਲੜੀ ਅਦਾਲਤਾਂ ਦੀ, ਤਫਤੀਸ਼ੀ ਏਜੰਸੀਆਂ ਦੀ। ਉਹਨਾਂ ਦੇ ਵੱਡੇ ਭਰਾ ਸੋਹਣ ਸਿੰਘ ਇਸ ਵੇਲੇ ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ। ਇਹਨਾਂ ਬੱਤੀ ਸਾਲਾਂ ਦੌਰਾਨ ਕੀ ਦੁੱਖ ਦਰਦ ਹੰਢਾਇਆ, ਕੀ ਬੀਤੀ ਇਹਨਾਂ ਤੇ, ਉਹ ਸਾਰੀ ਇਹਨਾਂ ਦੀ ਜ਼ੁਬਾਨੀ ਸੁਣਾਂਗੇ। ਸੋਹਣ ਸਿੰਘ ਖੁਦ, ਉਹਨਾਂ ਦੇ ਛੋਟੇ ਭਰਾ ਅਤੇ ਉਹਨਾਂ ਦੇ ਭੈਣ ਜੀ ਸਾਡੇ ਨਾਲ ਇਸ ਮਸਲੇ ਤੇ ਗੱਲ ਕਰਨਗੇ, ਸਾਡੇ ਨਾਲ ਕਰਦੇ। ਸੋਹਣ ਸਿੰਘ ਜੀ, ਤੁਹਾਡਾ ਸਾਡੇ ਸਟੂਡੀਓ ਦੇ ਵਿੱਚ ਸਵਾਗਤ ਹੈ।
ਨਮਸਕਾਰ ਜੀ, ਸਤਿ ਸ਼੍ਰੀ ਅਕਾਲ।
ਸੋਹਣ ਸਿੰਘ ਜੀ, ਜਦੋਂ ਤੁਹਾਡੇ ਛੋਟੇ ਭਰਾ ਗੁਰਨਾਮ ਸਿੰਘ ਨੂੰ Police ਵਾਲੇ ਘਰੋਂ ਲੈ ਜਾਂਦੇ ਨੇ, ਉਹ ਘਰੋਂ ਲਿਜਾਣ ਤੋਂ ਲੈ ਕੇ ਅੱਜ ਤੱਕ ਦੀ ਜਿਹੜੀ ਸਾਰੀ ਕਹਾਣੀ ਹੈ, ਮੈਂ ਤੁਹਾਨੂੰ ਡਿਸਟਰਬ ਨਹੀਂ ਕਰੂੰਗਾ।
ਹਾਂਜੀ,
ਦਰਸ਼ਕਾਂ ਨੂੰ ਤੁਸੀਂ ਖੁਦ ਦੱਸੋ ਸਾਡਿਆਂ ਨੂੰ ਵੀ ਉਹ ਐਡੀ ਲੰਬੀ ਲੜਾਈ ਕਿਵੇਂ ਤੁਹਾਡੇ ਭਰਾ ਨੂੰ Police ਲਿਜਾਂਦੀ ਹੈ, ਉਹ ਕੀ ਕਰਦਾ ਸੀ, ਕਿਹਦੇ ਨਾਲ ਕੀ ਉਹ ਵਾਕਈ ਸੰਬੰਧ ਸੀ ਕਿਸੇ ਖਾੜਕੂ ਜਥੇਬੰਦੀ ਨਾਲ ਜਾਂ ਨਹੀਂ, ਕੀ ਹੋਇਆ ਸਾਰਾ?
ਇਹ ਸੰਨ ਉੱਨੀ ਸੌ ਬਾਨਵੇਂ ਦੀ ਗੱਲ ਹੈ। ਮੇਰਾ ਛੋਟਾ ਭਰਾ, ਜਿਸ ਦੀ ਉਮਰ ਤਕਰੀਬਨ ਉੱਨੀ ਸਾਲ ਸੀਗੀ, ਉਸਨੇ ਮੈਟ੍ਰਿਕ ਖਾਲਸਾ ਸਕੂਲ ਤਰਨਤਾਰਨ ਤੋਂ ਕੀਤੀ। ਤਰਨਤਾਰਨ ਅਸੀਂ ਪੂਰੇ ਪਰਿਵਾਰ ਸਮੇਤ ਰਹਿੰਦੇ ਸੀਗੇ ਔਰ ਮਿਹਨਤ ਮਜ਼ਦੂਰੀ ਕਰਕੇ ਆਪਣਾ ਪਰਿਵਾਰ ਪਾਲਦੇ ਸੀ। ਸਾਡੇ ਫਾਦਰ ਸਾਹਿਬ ਦੀ ਡੈਥ ਪਹਿਲਾਂ ਹੋ ਚੁੱਕੀ ਸੀ। ਅਸੀਂ ਆਪਣੇ ਘਰ ਦਾ ਗੁਜ਼ਾਰਾ ਮਿਹਨਤ ਨਾਲ ਕਰਦੇ ਸੀਗੇ, ਰੋਜੀ ਰੋਟੀ ਕਮਾਉਂਦੇ ਸੀਗੇ। ਇਸ ਮੇਰੇ ਛੋਟੇ ਭਰਾ ਨੇ ਦਸਵੀਂ ਪਾਸ ਕਰਨ ਤੋਂ ਬਾਅਦ Police ਵਿੱਚ ਭਰਤੀ ਹੋਣ ਦੀ ਟਰਾਈ ਕੀਤੀ। ਜਦ ਇਹਨੇ ਟਰਾਇਲ ਦਿੱਤਾ ਤਾਂ ਇਸ ਨੂੰ ਬਤੌਰ ਹੋਮਗਾਰਡ ਦੀ ਸਿਲੈਕਸ਼ਨ ਕੀਤੀ ਗਈ। ਹੋਮਗਾਰਡ ਦੀ ਸਿਲੈਕਸ਼ਨ ਕਰਕੇ ਇਸ ਦਾ ਮੈਡੀਕਲ ਹੋਣ 'ਤੇ ਇਸ ਤੋਂ ਬਾਅਦ ਇਸਨੇ ਆਪਣੀ ਡਿਊਟੀ ਤਰਨਤਾਰਨ ਸਿਟੀ ਥਾਣੇ ਵਿੱਚ ਆਪਣੀ ਡਿਊਟੀ ਸ਼ੁਰੂ ਕਰ ਦਿੱਤੀ। ਤਕਰੀਬਨ ਚਾਰ ਪੰਜ ਮਹੀਨੇ ਡਿਊਟੀ ਕਰਦਾ ਰਿਹਾ। ਇੱਕ ਦਿਨ ਰਾਤ ਸਾਢੇ ਦਸ ਵਜੇ ਡਿਊਟੀ ਕਰਕੇ ਵਾਪਸ ਘਰ ਪਰਤਿਆ ਅਤੇ ਮੇਰੇ ਲਾਗੇ ਹੀ ਸੌਣ ਦਾ ਪ੍ਰਬੰਧ ਹੁੰਦਾ ਹੈ ਅਤੇ ਮੇਰੀ ਇਹ ਵੱਡੀ ਸਿਸਟਰ ਜੋ ਕਿ ਵਿਆਹੀ ਹੋਈ ਸੀ, ਇਹ ਉਸ ਦਿਨ ਮੈਨੂੰ ਮਿਲਣ ਵਾਸਤੇ, ਸਾਡੇ ਪਰਿਵਾਰ ਨੂੰ ਮਿਲਣ ਵਾਸਤੇ ਸਾਡੇ ਘਰ ਇਹ ਵੀ ਮੌਜੂਦ ਸੀ। ਸਵੇਰੇ ਤੜਕੇ ਪੰਜ ਵਜੇ ਦਾ ਟਾਈਮ ਸੀਗਾ ਕਿ ਸਾਡਾ ਦਰਵਾਜ਼ਾ ਖੜਕਿਆ। ਦਰਵਾਜ਼ਾ ਖੜਕਣ 'ਤੇ ਪੁੱਛਣ 'ਤੇ ਕਿ ਕੌਣ ਹੈ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਥਾਣਾ ਸਿਟੀ ਤੋਂ ਥਾਣੇਦਾਰ ਗੁਰਬਚਨ ਸਿੰਘ ਬੋਲ ਰਿਹਾ। ਅਸੀਂ ਦਰਵਾਜ਼ਾ ਖੋਲ੍ਹਿਆ, ਮੇਰੀ ਮਾਤਾ ਨੇ ਦਰਵਾਜ਼ਾ ਖੋਲ੍ਹਿਆ। ਦਰਵਾਜ਼ਾ ਖੋਲ੍ਹਣ ਉਪਰੰਤ ਗੁਰਬਚਨ ਸਿੰਘ ਥਾਣੇਦਾਰ, ਉਹਨਾਂ ਦੇ ਨਾਲ ਹੰਸਰਾਜ ਜੋ ਕਿ ਹਵਾਲਦਾਰ ਸੀਗਾ, ਉਸ ਦੇ ਨਾਲ ਇੱਕ ਦੋ ਹੋਰ ਸਿਪਾਹੀ ਸਾਡੇ ਕਮਰੇ ਦੇ ਅੰਦਰ ਐਂਟਰ ਹੋ ਗਏ। ਜਦ ਐਂਟਰ ਹੋਏ ਤਾਂ ਅੰਦਰੋਂ ਮੈਂ ਵੀ ਜਾਗ ਪਿਆ ਅਤੇ ਅਸੀਂ ਪੁੱਛਿਆ ਸੀ, ਸਰਦਾਰ ਜੀ ਕੀ ਗੱਲ ਆ? ਉਹਨਾਂ ਕਿਹਾ ਕਿ ਪਾਲ ਗੁਰਨਾਮ ਪਾਲੀ ਕਿੱਥੇ ਆ? ਅਸੀਂ ਕਿਹਾ ਜੀ ਆਹ ਸੁੱਤਾ ਆ। ਉਹਨਾਂ ਨੇ ਸੁੱਤੇ ਹੋਏ ਪਾਲੀ ਨੂੰ ਕਿਹਾ ਵੀ ਚੱਲ ਵੀ ਸਾਡੇ ਨਾਲ ਚੱਲ। ਅਤੇ ਉਹਨਾਂ ਕਿਹਾ ਸਰ ਹੁਣ ਐਡੀ ਤੜਕੇ ਕੀ ਕੰਮ ਹੈ? ਉਹਨਾਂ ਕਿਹਾ ਕਿ ਜਾਣਾ ਕੰਮ ਜਾਣਾ ਹੈ। ਅਤੇ ਉਹ ਕਹਿੰਦਾ ਜੀ ਸਰ ਰਾਤੀ ਤਾਂ ਮੈਂ ਲੇਟ ਆਇਆ, ਤੁਹਾਡੇ ਨਾਲ ਹੀ ਡਿਊਟੀ 'ਤੇ ਸੀ, ਸਾਢੇ ਦਸ ਵਜੇ ਤਾਂ ਮੈਂ ਡਿਊਟੀ ਗਿਆਰਾਂ ਵਜੇ ਵਾਪਸ ਆਇਆ ਅਤੇ ਹੁਣ ਐਡੀ ਤੜਕੇ ਕਿੱਥੇ ਜਾਣਾ? ਉਹਨਾਂ ਕਿਹਾ ਨਹੀਂ ਜਾਣਾ, ਜ਼ਰੂਰੀ ਕੰਮ ਹੈ ਅਤੇ ਚਲੋ। ਅਤੇ ਅਸੀਂ ਕਿਹਾ ਕਿ ਤੁਸੀਂ ਐਡੀ ਸੁਖਤੇ ਉਸ ਨੂੰ ਕਿਉਂ ਲੈ ਕੇ ਚੱਲੇ? ਉਹਨਾਂ ਕਿਹਾ ਕੋਈ ਗੱਲ ਨਹੀਂ, ਤੁਸੀਂ ਦਸ ਕੁ ਵਜੇ ਥਾਣੇ ਆ ਜਾਣਾ, ਤੁਹਾਨੂੰ ਇਸ ਗੱਲ ਦਾ ਅਸੀਂ ਦੱਸ ਦਿਆਂਗੇ। ਇਸ ਤੋਂ ਬਾਅਦ ਅਸੀਂ ਆਪਣੇ ਪਰਿਵਾਰਕ ਮੈਂਬਰ ਜੋ ਕਿ ਸਾਡੇ ਨਜ਼ਦੀਕੀ ਰਹਿੰਦੇ ਸੀ, ਸਾਡੀ ਮੇਰੀ ਵੱਡੀ ਭੈਣ ਉੱਥੇ ਵਿਆਹੀ ਸੀ, ਅਸੀਂ ਆਪਣੇ ਜੀਜਾ ਜੀ ਨੂੰ ਬੁਲਾ ਕੇ ਉਹਨਾਂ ਨੂੰ ਦੱਸਿਆ, ਆਂਢ ਗੁਆਂਢ ਦੱਸਿਆ ਵੀ ਇੱਦਾਂ ਪੁਲਿਸ ਮਤਲਬ ਇਕੱਠੇ ਆ ਕੇ ਨਾਲ ਹੋਰ ਵੀ ਮੁਲਾਜ਼ਮ ਜਿਹੜੇ ਸੀਗੇ ਉਹ ਬਾਹਰ ਗਲੀ ਵਿੱਚ ਖਲੋਤੇ ਹੋਏ ਸੀਗੇ। ਅਤੇ ਅਸੀਂ ਕਿਹਾ ਵੀ ਇਸ ਤਰ੍ਹਾਂ ਕਿਉਂ ਲੈ ਕੇ ਗਏ, ਜਦ ਕਿ ਉਹ ਤਾਂ ਡਿਊਟੀ 'ਤੇ ਜਾਂਦਾ ਪਿਆ ਅਤੇ ਜੇ ਡਿਊਟੀ 'ਤੇ ਜਾਣਾ ਸੀ ਤਾਂ ਉਸ ਦਾ ਟਾਈਮ ਨੌ ਵਜੇ ਦਾ ਸੀ ਅਤੇ ਨੌ ਵਜੇ ਤਾਂ ਉਸਨੇ ਡਿਊਟੀ ਚਲੇ ਜਾਣਾ ਸੀ ਅਤੇ ਇਹ ਮਤਲਬ ਇੰਨੀ ਸੁਖਤੇ ਉਹਨੂੰ ਨਾਲ ਆਪਣੇ ਲੈ ਗਏ ਆ ਅਤੇ ਕੀ ਕਾਰਨ ਆ? ਅਸੀਂ ਮੁਹੱਲੇ ਦੇ ਐਮ ਸੀ ਉਸ ਵੇਲੇ ਸਰਦਾਰ ਕਾਬਲ ਸਿੰਘ ਐਡਵੋਕੇਟ ਹੁੰਦੇ ਸੀਗੇ, ਸਾਡੇ ਮੁਹੱਲੇ ਦੇ ਐਮ ਸੀ ਸੀਗੇ, ਅਸੀਂ ਉਹਨਾਂ ਨੂੰ ਨਾਲ ਲਿਆ। ਹੋਰ ਮੋਹਤਬਰ ਸਰਦਾਰ ਸੁਖਦੇਵ ਸਿੰਘ ਜੀ ਲੋਕਾ ਜੋ ਇਸ ਵੇਲੇ ਵੀ ਮੌਜੂਦ ਹਨ, ਸਰਦਾਰ ਕਾਬਲ ਸਿੰਘ ਜੀ ਐਮ ਸੀ ਜਿਹੜੇ ਆ ਉਹ ਐਕਸਪਾਇਰ ਹੋ ਚੁੱਕੇ ਨੇ। ਅਤੇ ਅਸੀਂ ਇਹਨਾਂ ਸਾਰੇ ਮੁਹੱਲਿਆਂ ਨਿਵਾਸੀਆਂ ਨੂੰ ਲੈ ਕੇ ਔਰ ਮਾਤਾ ਜੀ ਨੂੰ ਆਪਣੀ ਨੂੰ ਲੈ ਕੇ ਇਹ ਥਾਣਾ ਸਿਟੀ ਪਹੁੰਚੇ। ਥਾਣਾ ਸਿਟੀ ਪਹੁੰਚਣ 'ਤੇ ਸਰਦਾਰ ਗੁਰਬਚਨ ਸਿੰਘ ਜੀ ਉਹਨਾਂ ਨਾਲ ਮਿਲ ਕੇ ਅਸੀਂ ਪੁੱਛਿਆ ਕਿ ਸਾਡਾ ਬੇਟਾ ਤੁਸੀਂ ਕਿੱਥੇ ਆ, ਅਸੀਂ ਉਹਨੂੰ ਮਿਲਣਾ ਚਾਹੁੰਦੇ ਹਾਂ। ਉਹਨਾਂ ਨੇ ਸਾਡੇ ਬੇਟੇ ਨੂੰ ਨਹੀਂ ਬੁਲਾਇਆ, ਸਾਡੇ ਮੇਰੇ ਭਰਾ ਨੂੰ ਉਹਨਾਂ ਨਹੀਂ ਮਿਲਾਇਆ। ਉਹਨਾਂ ਕਿਹਾ ਕਿ ਤੁਸੀਂ ਜਾਓ, ਕੱਲ੍ਹ ਆਇਓ।
ਅਸੀਂ ਕਿਹਾ ਕਿ ਕੱਲ੍ਹ ਕੀ ਮਤਲਬ ਅਸੀਂ ਮਤਲਬ ਅਸੀਂ ਉਹਨੂੰ ਮਿਲਣਾ ਚਾਹੁੰਦੇ ਹਾਂ, ਤੁਸੀਂ ਕਿਉਂ ਲਿਆਂਦਾ? ਕਹਿੰਦਾ ਇਸ ਗੱਲ ਦਾ ਜਵਾਬ ਮੈਂ ਤੁਹਾਨੂੰ ਕੱਲ੍ਹ ਦਿਆਂਗਾ।
ਹੂੰ।
ਅਸੀਂ ਘਰ ਵਾਪਸ ਆ ਗਏ, ਇੰਤਜ਼ਾਰ ਕੀਤਾ। ਕੱਲ੍ਹ ਅਸੀਂ ਫੇਰ ਦੁਬਾਰਾ ਆਂਢ ਗੁਆਂਢ ਇਕੱਠੇ ਕਰਕੇ ਫਿਰ ਵਾਪਸ ਅਸੀਂ ਥਾਣੇ ਪਹੁੰਚੇ ਅਤੇ ਸਾਨੂੰ ਫਿਰ ਅੱਗੋਂ ਜਵਾਬ ਆਇਆ ਕਿ ਅਜੇ ਕੋਈ ਮਤਲਬ ਨਹੀਂ, ਅਸੀਂ ਉਹਦੇ ਕੋਲੋਂ ਕੋਈ ਪੁੱਛਗਿੱਛ ਕਰਨੀ ਹੈ। ਅਸੀਂ ਕਿਹਾ ਕਿ ਉਹ ਤਾਂ ਤੁਹਾਡਾ ਮੁਲਾਜ਼ਮ ਹੈ ਅਤੇ ਉਸ ਕੋਲੋਂ ਪੁੱਛਗਿੱਛ ਕਿਸ ਕਾਰਨ ਕਾਹਦੀ ਪੁੱਛਗਿੱਛ ਕਰਨੀ ਹੈ? ਕਹਿੰਦਾ ਜੀ ਨਹੀਂ, ਅਸੀਂ ਕੋਈ ਕੰਮ ਹੈ, ਅਸੀਂ ਪੁੱਛਗਿੱਛ ਕਰਨੀ ਹੈ, ਤੁਹਾਨੂੰ ਮਿਲਣ ਨਹੀਂ ਦਿੱਤਾ ਜਾਣਾ। ਸਾਨੂੰ ਦਬਕੇ ਮਾਰ ਕੇ ਭਜਾ ਦਿੱਤਾ। ਅਸੀਂ ਦੋ ਤਿੰਨ ਦਿਨ ਟਰਾਈ ਕਰਦੇ ਰਹੇ, ਲੇਕਿਨ ਸਾਨੂੰ ਮਿਲਣ ਨਹੀਂ ਦਿੱਤਾ। ਇਸ ਤੋਂ ਬਾਅਦ ਅਸੀਂ ਉੱਥੋਂ ਦੇ ਮੌਜੂਦਾ ਡੀ ਐਸ ਪੀ ਸਾਹਿਬ ਸਰਦਾਰ ਦਿਲਬਾਗ ਸਿੰਘ ਸੀਗੇ ਉਸ ਟਾਈਮ 'ਤੇ ਡੀ ਐਸ ਪੀ ਸਾਹਿਬ, ਉਹਨਾਂ ਨੂੰ ਮਿਲੇ। ਉਹਨਾਂ ਨੇ ਸਿਰਫ ਮਾਤਾ ਨੂੰ ਮਿਲਣ ਦੀ ਇਜਾਜ਼ਤ ਦਿੱਤੀ। ਅਗਲੇ ਦਿਨ ਮਾਤਾ ਉਸ ਮੇਰੇ ਛੋਟੇ ਭਰਾ ਨੂੰ ਮਿਲਣ ਗਈ ਅਤੇ ਉਹ, ਹਾਂਜੀ, Police ਦੀ ਹਿਰਾਸਤ ਵਿੱਚ ਸੀਗਾ, ਹਵਾਲਾਤ ਦੇ ਵਿੱਚ ਸੀਗਾ ਅਤੇ ਮਾਤਾ ਉਹਨੂੰ ਮਿਲ ਕੇ ਆਈ ਅਤੇ ਮਾਤਾ ਮਿਲਣ ਤੋਂ ਬਾਅਦ ਉਸ ਨੇ ਘਰ ਆ ਕੇ ਦੱਸਿਆ ਕਿ ਬੇਟਾ ਸਹੀ ਸਲਾਮਤ ਆ ਔਰ ਠੀਕ ਹੈ, ਕੋਈ ਬਾਤ ਨਹੀਂ।
ਉਹ Police ਹਿਰਾਸਤ ਸੀ ਉਦੋਂ, Police ਦੇ ਕੋਲ ਸੀ।
ਅਤੇ ਸਾਨੂੰ ਗੁਰਬਚਨ ਸਿੰਘ ਇਹੀ ਲਾਰਾ ਲਾਉਂਦਾ ਰਿਹਾ ਕਿ ਸਾਨੂੰ ਦੋ ਚਾਰ ਦਿਨ ਅਜੇ ਕਾਰਵਾਈ ਕੋਈ ਕਰਨੀ ਹੈ।
ਉਹਦੀ ਕੁੱਟਮਾਰ ਨਹੀਂ ਸੀ ਕੀਤੀ, ਮਾਤਾ ਨੇ ਦੱਸਿਆ?
ਉਸ ਨੇ ਦੱਸਿਆ ਕਿ ਮੇਰੀ ਕੁੱਟਮਾਰ ਕੀਤੀ ਹੈ ਅਤੇ ਮੈਨੂੰ ਕੁੱਟਦੇ ਮਾਰਦੇ ਨੇ ਔਰ ਮੈਨੂੰ ਕਹਿੰਦੇ ਨੇ ਕਿ ਤੇਰੇ ਕੋਈ ਕਿਸੇ ਨਾਲ ਕੋਈ ਨਜਾਇਜ਼ ਸੰਬੰਧ ਹੈਗੇ ਆ ਜਾਂ ਕੋਈ ਘਰ ਹੈਗੇ ਤਾਂ ਦੱਸੋ, ਖਾੜਕੂ ਨਾਲ ਜਾਂ ਕਿਸੇ ਨਾਲ ਜਾਂ ਕਿਸੇ ਦਾ ਕੋਈ ਹੈ ਅਤੇ ਕਿਸੇ ਖਾੜਕੂ ਦਾ ਨਾਂ ਦੱਸੋ।
ਹੂੰ। ਕਿਸੇ ਖਾੜਕੂ ਨਾਲ? ਅੱਛਾ। ਹੂੰ।
ਜਦ ਕਿ ਉਸਨੇ ਕਿਹਾ ਕਿ ਮੈਨੂੰ ਕਿਸੇ ਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ। ਵੀ ਮੇਰੇ ਭਰਾ ਨੇ ਮਤਲਬ ਅਜੇ ਦਸਵੀਂ ਕਰ ਕੀਤੀ ਸੀਗੀ, ਕਿਉਂਕਿ ਉਹ ਕਾਲਜ ਦਾ ਸਟੂ ਸਕੂਲ ਦਾ ਸਟੂਡੈਂਟ ਸੀਗਾ, ਉਹਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਸੀ।
ਹੂੰ। ਹੂੰ।
ਫਿਰ ਉਸ ਦੀ ਜਦ ਭਰਤੀ ਹੁੰਦੀ ਹੈ ਤਾਂ Police ਨੇ ਬਕਾਇਦਾ ਇਨਕੁਆਇਰੀ ਕੀਤੀ ਸੀਗੀ ਐਮ ਸੀ ਸਾਹਿਬ ਤੋਂ, ਆਂਢ ਗੁਆਂਢ ਤੋਂ, ਐਮ ਸੀ ਸਾਹਿਬ ਤੋਂ ਅਸੀਂ ਸਰਟੀਫਿਕੇਟ ਦਿੱਤਾ ਸੀ ਕਿ ਇਸ ਲੜਕੇ ਦਾ ਚਾਲ ਚੱਲਣ ਬਿਲਕੁਲ ਸਹੀ ਆ, ਇਸ ਦਾ ਕਿਸੇ ਜਾਇਜ਼ ਨਜਾਇਜ਼ ਪਾਰਟੀ ਨਾਲ, ਕਿਸੇ ਖਾੜਕੂਵਾਦ ਨਾਲ ਸੰਬੰਧ ਨਹੀਂ ਹੈਗਾ। ਉਸ ਤੋਂ ਬਾਅਦ ਹੀ ਉਸ ਨੂੰ ਭਰਤੀ ਕੀਤਾ ਗਿਆ ਸੀ ਔਰ ਉਹ ਛੇ ਮਹੀਨੇ ਤੱਕ ਡਿਊਟੀ 'ਤੇ ਸੀ ਔਰ ਇਸ ਵੇਲੇ ਵੀ ਡਿਊਟੀ 'ਤੇ ਹਾਜ਼ਰ ਸੀ ਜਦੋਂ ਉਹਨੂੰ ਖੜਿਆ ਗਿਆ। ਉਸ ਤੋਂ ਬਾਅਦ ਜਦ ਅਸੀਂ ਚਾਰ ਪੰਜ ਦਿਨ ਟਰਾਈ ਕੀਤੀ, ਉਸ ਤੋਂ ਬਾਅਦ ਤੀਹ ਤਰੀਕ, ਪਹਿਲੀ ਤਰੀਕ ਨੂੰ ਸਾਡੇ ਘਰ ਅਖਬਾਰ ਲੱਗੀ ਹੋਈ ਸੀਗੀ। ਅਸੀਂ ਪਹਿਲੀ ਤਰੀਕ ਨੂੰ ਮੈਂ ਅਖਬਾਰ ਪੜ੍ਹੀ, ਜਦ ਜਦ ਅਖਬਾਰ ਪੜ੍ਹੀ ਤਾਂ ਮੇਰੇ ਭਰਾ ਦਾ ਖਾੜਕੂਵਾਦ ਦਾ ਨਾਂ ਸ਼ੋਅ ਕਰਕੇ ਅਤੇ ਕਿਸੇ ਅਣਪਛਾਤੇ ਵਿਅਕਤੀ ਦੇ ਨਾਲ ਝੂਠਾ Police ਮੁਕਾਬਲਾ ਬਣਾ ਕੇ ਇਨਕਾਊਂਟਰ ਕਰਕੇ ਬਹਿਲਾ ਪਿੰਡ ਦੇ ਵਿੱਚ, ਅਤੇ ਉਹ ਰਿਪੋਰਟ ਜਿਹੜੀ ਆ ਖਬਰ ਮੇਰੇ ਪੜ੍ਹਨੀ ਪੜ੍ਹੀ। ਮੈਂ ਖਬਰ ਪੜ੍ਹ ਕੇ ਜਦ ਮੈਂ ਬਾਹਰ ਗਿਆ, ਦੇਖਿਆ ਤੇ ਮੈਂ ਆਂਢ ਗੁਆਂਢ ਮੇਰੇ ਵੀ ਆਂਢੀ ਗੁਆਂਢੀ ਵੀ ਕਹਿਣ ਲੱਗੇ ਕਿ ਸੋਹਣ ਸਿੰਘ ਜੀ, ਇਹ ਖਬਰ ਕੀ ਗੱਲ ਹੋ ਗਈ, ਇਹ ਕੀ ਰੱਬ ਦਾ ਭਾਣਾ ਵਰਤ ਗਿਆ ਹੈ, ਇਹ ਕੀ ਚੱਕਰ ਬਣਿਆ। ਤੇ ਅਸੀਂ ਬਹੁਤ ਹੈਰਾਨ ਹੋ ਗਏ, ਸਾਡੇ ਪੈਰਾਂ ਥੱਲੋਂ ਜਿਹੜੀ ਜ਼ਮੀਨ ਸੀਗੀ ਉਹ ਖਿਸਕ ਗਈ। ਅਸੀਂ ਸਾਰੇ ਇਕੱਠੇ ਹੋ ਕੇ ਪੁਲਿਸ ਥਾਣਾ ਥਾਣੇ ਗਏ ਔਰ ਥਾਣੇਦਾਰ ਨੂੰ ਅਸੀਂ ਗੁਰਬਚਨ ਸਿੰਘ ਨੂੰ ਕਿਹਾ ਕਿ ਤੂੰ ਇਹ ਕੀ ਕਾਰਾ ਕਰ ਦਿੱਤਾ, ਸਾਡਾ ਬੇਟਾ ਜਿਹੜਾ ਵਾ, ਸਾਡਾ ਭਰਾ ਜਿਹੜਾ ਵਾ, ਨਜਾਇਜ਼ ਕਿਉਂ ਕੀਤੀ ਤੂੰ ਸਾਡੇ ਨਾਲ ਨਜਾਇਜ਼ ਕੀਤੀ ਹੈ, ਸਾਡਾ ਬੇਟੇ ਦਾ ਕੋਈ ਕਸੂਰ ਨਹੀਂ ਸੀ।
ਹੂੰ ਹੂੰ
ਲੇਕਿਨ ਉਸਨੇ ਕਿਹਾ ਕਿ ਤੁਸੀਂ ਇੱਥੋਂ ਸਾਡਾ ਇਹ ਇੱਥੇ ਤੁਹਾਡਾ ਲੜਕਾ ਨਹੀਂ ਹੈਗਾ, ਤੁਸੀਂ ਇੱਥੋਂ ਦਫਾ ਹੋ ਜਾਓ, ਨਹੀਂ ਤੇ ਵਰਨਾ ਤੁਹਾਡੇ ਨਾਲ ਵੀ ਬੁਰਾ ਹਸ਼ਰ ਹੋਵੇਗਾ।
ਅੱਛਾ ਜੀ।
ਸਾਨੂੰ ਦਬਕੇ ਮਾਰ ਕੇ, ਗਾਲਾਂ ਕੱਢ ਕੇ ਸਾਨੂੰ ਉੱਥੋਂ ਦਫਾ ਦਫਾ ਕਰ ਦਿੱਤਾ। ਜਦੋਂ ਸਾਡੇ ਬੇਟੇ ਦਾ ਸੰਸਕਾਰ ਕੀਤਾ ਗਿਆ, ਸਾਨੂੰ ਨਹੀਂ ਦੱਸਿਆ ਗਿਆ।
ਸੰਸਕਾਰ ਵੀ ਪੁਲਿਸ ਨੇ ਕੀਤਾ?
ਸੰਸਕਾਰ ਵੀ ਪੁਲਿਸ ਨੇ ਅਣਪਛਾਤੀ ਲਾਸ਼ ਕਰਕੇ ਜਾਂ ਕਿਸੇ ਤਰ੍ਹਾਂ ਕਰਕੇ ਉਹਨਾਂ ਸੰਸਕਾਰ ਵੀ ਉਹਨਾਂ ਕੀਤਾ।
ਤੁਹਾਨੂੰ ਲਾਸ਼ ਨਹੀਂ ਦਿੱਤੀ?
ਸਾਨੂੰ ਉੱਥੇ ਸ਼ਮਸ਼ਾਨ ਘਾਟ ਵੀ ਨਹੀਂ ਜਾਣ ਦਿੱਤਾ, ਮਾਤਾ ਮਾਤਾ ਸਾਡੀ ਨੂੰ ਵੀ ਨਹੀਂ ਜਾਣ ਦਿੱਤਾ, ਨਾ ਸਾਨੂੰ ਪਤਾ ਲੱਗਾ, ਇਹਨਾਂ ਨੇ ਆਪਣੇ ਆਪ ਹੀ ਸੰਸਕਾਰ ਕਰ ਦਿੱਤਾ।
ਅੱਛਾ।
ਉਸ ਤੋਂ ਬਾਅਦ ਅਸੀਂ ਰੋਂਦੇ ਕੁਰਲਾਉਂਦੇ ਅਫਸਰਾਂ ਕੋਲ ਗਏ, ਚਿੱਠੀਆਂ ਉੱਤੇ ਮੁੱਖ ਮੰਤਰੀ ਸਾਹਿਬ ਨੂੰ ਚਿੱਠੀਆਂ ਲਿਖੀਆਂ, ਹੋਰ Human Rights ਨੂੰ ਵਗੈਰਾ ਚਿੱਠੀਆਂ, ਕੰਪਲੇਂਟਸ ਵਗੈਰਾ ਪਾਈਆਂ ਕਿ ਸਾਡੇ ਨਾਲ ਆਹ ਧੱਕਾ ਹੋਇਆ ਹੈ, ਜਦ ਕਿ ਸਾਡੇ ਬੱਚੇ ਦਾ ਕਿਸੇ ਅੱਤਵਾਦ ਜਾਂ ਕਿਸੇ ਵੀ ਨਜਾਇਜ਼ ਕੋਈ ਮਤਲਬ ਸੰਬੰਧ ਨਹੀਂ ਸੀ। ਸਾਡਾ ਬੇਟਾ ਔਨ ਡਿਊਟੀ ਸੀਗਾ ਔਰ ਮਤਲਬ ਉਹਦਾ ਕਰੈਕਟਰ ਬਿਲਕੁਲ ਸਾਫ ਸੁਥਰਾ ਸੀਗਾ। ਅਸੀਂ ਇਸ ਦੀ ਗਵਾਹੀ ਵੀ ਦਿੱਤੀ ਹੋਈ ਹੈ, ਜਦ ਕਿ ਐਮ ਸੀ ਸਾਹਿਬ ਨੇ ਬਕਾਇਦਾ ਇਹ ਲਿਖ ਕੇ ਦਿੱਤਾ ਹੋਇਆ ਹੈ ਕਿ ਇਸ ਬੇਟੇ ਦਾ ਚਾਲ ਚੱਲਣ ਸਹੀ ਆ, ਇਹਨੂੰ ਭਰਤੀ ਕੀਤਾ ਜਾਵੇ। ਇਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਦੀ ਕੁਛ ਸਮਾਂ ਬਾਅਦ ਮੁੱਖ ਮੰਤਰੀ ਸਾਹਿਬ ਤਰਨਤਾਰਨ ਵਿਜ਼ਿਟ ਕਰਦੇ ਨੇ, ਮਾਲ ਮੰਡੀ ਜਿਹੜੀ ਕਿ ਇਹਨਾਂ ਦੀ ਪੁਲਿਸ ਲਾਈਨ ਵੀ ਵੱਜਦੀ ਹੈ, ਉੱਥੇ ਕੋਈ ਪ੍ਰੋਗਰਾਮ ਸੀਗਾ। ਉਸ ਪ੍ਰੋਗਰਾਮ ਦੇ ਉੱਤੇ ਵੀ ਮਤਲਬ ਅਸੀਂ ਕੋਸ਼ਿਸ਼ ਕਰਕੇ ਕਿਸੇ ਮੋਹਤਬਰ ਬੰਦਿਆਂ ਨੂੰ, ਸ਼ਹਿਰ ਦੇ ਮੋਹਤਬਰ ਬੰਦਿਆਂ ਨੂੰ, ਵਿਅਕਤੀਆਂ ਨੂੰ ਵਿੱਚ ਪਾ ਕੇ ਮੁੱਖ ਮੰਤਰੀ ਸਾਹਿਬ ਨਾਲ ਪੇ ਪੇਸ਼ ਹੋਏ। ਮੁੱਖ ਮੰਤਰੀ ਸਾਹਿਬ, ਮੁੱਖ ਮੰਤਰੀ
ਮੁੱਖ ਮੰਤਰੀ ਕੌਣ ਸੀ ਉਦੋਂ? ਬੇਅੰਤ ਸਿੰਘ ਸੀ ਜਾਂ
ਸਰਦਾਰ ਬੇਅੰਤ ਸਿੰਘ ਸੀ ਸ਼ਾਇਦ, ਬੇਅੰਤ ਸਿੰਘ ਜੀ।
ਅੱਛਾ।
ਅਤੇ ਉਸ ਟਾਈਮ 'ਤੇ ਉਹਨਾਂ ਨੇ ਮਤਲਬ ਕਿਹਾ ਕਿ ਮਤਲਬ ਤੁਸੀਂ ਕਾਰਵਾਈ ਜੋ ਹੈ, ਮਤਲਬ ਬਣਦੀ ਕਾਰਵਾਈ ਜਿਹੜੀ ਹੈ, ਅਦਾਲਤ ਦਾ ਦਰਵਾਜ਼ਾ ਖੜਕਾਓ। ਉਸ ਤੋਂ ਬਾਅਦ ਅਸੀਂ ਅਦਾਲਤ ਵੱਲ ਦਰਵਾਜ਼ਾ ਕੀਤਾ ਖੜਕਾਇਆ, ਦਰਵਾਜ਼ਾ ਖੜਕਾਇਆ, ਅਦਾਲਤ 'ਚ ਜਾਣ ਦਾ ਮਨ ਬਣਾਇਆ, ਪਹੁੰਚ ਕੀਤੀ ਅਸੀਂ।
ਅਦਾਲਤ ਤੱਕ ਪਹੁੰਚ ਕੀਤੀ ਫਿਰ ਤੁਸੀਂ?
ਫਿਰ ਸਾਨੂੰ ਕਿਸੇ ਨੇ ਦੱਸਿਆ ਕਿ CBI 'ਚ ਤੁਸੀਂ ਕੇਸ ਜਿਹੜਾ ਵਾ ਇਹ ਲਾਓ। CBI ਤੱਕ ਅਸੀਂ ਪਹੁੰਚ ਕੀਤੀ।
C B I 'ਚ ਪਹੁੰਚ ਕਰਨ ਤੋਂ ਬਾਅਦ ਕੁਛ ਵਿਅਕਤੀ ਜਿਹੜੇ C B I ਦੇ ਮੁਲਾਜ਼ਮ ਸੀ, ਸਾਡੇ ਘਰ ਆਉਂਦੇ ਰਹੇ, ਸਾਡੇ ਬਿਆਨ ਦਰਜ ਕੀਤੇ, ਮੇਰੇ ਦਰਜ ਕੀਤੇ, ਮੇਰੀ ਮਾਤਾ ਜੀ ਦੇ ਬਿਆਨ ਦਰਜ ਕੀਤੇ, ਮੇਰੀ ਭੈਣ ਜੀ ਦੇ ਬਿਆਨ ਦਰਜ ਕੀਤੇ, ਮਤਲਬ ਮੇਰੇ ਜੀਜਾ ਜੀ ਜਿਹੜੇ ਮੋਤਬਰ ਬੰਦੇ ਮਗਰ ਜਾਂਦੇ ਰਹੇ, ਉਹਨਾਂ ਦੇ ਵੀ ਬਿਆਨ ਦਰਜ ਕੀਤੇ ਕਿ ਕਦੋਂ ਤੁਸੀਂ ਗਏ, ਕੀ ਤੁਹਾਨੂੰ ਕਿਹਾ ਗਿਆ, ਕਿੱਦਾਂ ਘਟਨਾ ਹੋਈ, ਜੋ ਵੀ ਹੈਗਾ ਸਾਰਾ ਬਿਆਨ ਜਿਹੜੇ ਹੈਗੇ C B I ਸਾਹਿਬ ਨੇ, ਮਹਿਕਮੇ ਨੇ ਬਿਆਨ ਦਰਜ ਕਰਕੇ ਉਹਨਾਂ ਨੇ ਕੇਸ ਫਾਈਲ ਕੀਤਾ। ਕੁਛ ਹਾਲਾਤਾਂ ਦੇ ਨਾਲ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਸੋਲਾਂ ਤੱਕ ਇਹ ਜਿਹੜੇ ਕੇਸ ਸੀਗੇ ਬੰਦ ਕਰ ਦਿੱਤੇ ਗਏ।
ਅੱਛਾ
ਸੋਲਾਂ ਸਾਲ ਤੱਕ ਕੋਈ ਸੁਣਵਾਈ ਜਾਂ ਕੋਈ ਕਾਰਵਾਈ ਨਹੀਂ ਹੋਈ। ਸੋਲਾਂ ਸਾਲ ਦੀ ਕਾਰਵਾਈ ਦੇ ਰੁਕਾਵਟ ਤੋਂ ਬਾਅਦ ਅਸੀਂ ਰੋ ਰੋ ਕੇ ਆਪਣੇ ਹੰਝੂ ਜਿਹੜੇ ਸਾਡੇ ਹੰਝੂ ਜਿਹੜੇ ਸੀ, ਅੱਖਾਂ ਦੇ ਹੰਝੂ, ਅੱਖਾਂ ਦਾ ਪਾਣੀ ਜਿਹੜਾ ਸੁੱਕ ਗਿਆ ਅਤੇ ਅਸੀਂ ਉਹ ਆਪਣਾ ਇੱਕ ਹਿਸਾਬ ਦੀ ਹਿੰਮਤ ਹਾਰ ਹੁਰ ਕੇ ਅਸੀਂ ਆਪਣੇ ਘਰ ਬੈਠ ਗਏ ਕਿ ਇਹ ਸਾਨੂੰ ਇਨਸਾਫ ਮਿਲਣ ਦੀ ਕੋਈ ਆਸ ਨਹੀਂ ਹੈ। ਲੇਕਿਨ ਕੁਛ ਸਮੇਂ ਬਾਅਦ ਸਰਦਾਰ ਜਗਜੀਤ ਸਿੰਘ ਜੀ ਐਡਵੋਕੇਟ ਐਂਡ ਬਾਜਵਾ ਸਾਹਿਬ, ਇਹਨਾਂ ਨੇ ਸਰਦਾਰ ਜਗਜੀਤ ਸਿੰਘ ਜੀ ਵੇਰਕਾ, ਇਨ ਸਰਬਜੀਤ ਸਿੰਘ ਜੀ ਵੇਰਕਾ, ਇਹਨਾਂ ਨੇ ਸਾਡੇ ਨਾਲ ਥੋੜ੍ਹੀ ਜਿਹੀ ਪਹੁੰਚ ਕੀਤੀ ਅਤੇ ਇਹਨਾਂ ਨੇ ਕਿਹਾ ਕਿ ਤੁਸੀਂ ਹੌਸਲਾ ਨਾ ਹਾਰੋ, ਅਸੀਂ ਤੁਹਾਨੂੰ ਇਨਸਾਫ ਦਿਵਾਵਾਂਗੇ। ਤੁਸੀਂ ਆਪਣੀ ਸਾਰੀ ਵਿਆਖਿਆ ਜਿਹੜੀ ਹੈ ਸਾਨੂੰ ਦੱਸੋ, ਆਪਣਾ ਬਿਆਨ ਸਾਡੇ ਅਗਾੜੀ ਰੱਖੋ, ਅਸੀਂ ਤੁਹਾਡੀ ਮਦਦ ਕਰਾਂਗੇ ਅਤੇ ਅਸੀਂ ਤੁਹਾਨੂੰ ਇਨਸਾਫ ਦਿਵਾਵਾਂਗੇ। ਅਸੀਂ ਜੋ ਆਪਣਾ ਦੁੱਖ ਸੀਗਾ ਸਾਰਾ ਇਹਨਾਂ ਅਗਾੜੀ ਬਿਆਨ ਕੀਤਾ, ਹੱਡ ਬੀਤੀ ਇਹਨਾਂ ਨੂੰ ਸੁਣਾਈ। ਇਹਨਾਂ ਨੇ ਵਕੀਲ ਸਾਹਿਬਾਨ ਨੇ ਸਾਡਾ ਸਾਡੀ ਬਾਂਹ ਫੜੀ, ਸਾਡਾ ਸਾਥ ਦਿੱਤਾ। ਇਹਨਾਂ ਨੇ ਕੇਸ ਦੁਬਾਰਾ ਰੀਓਪਨ ਕਰਕੇ ਅਦਾਲਤ ਵਿੱਚ ਕੇਸ ਚਲਵਾਇਆ ਅਤੇ ਸਾਡੀ ਕਾਰਵਾਈ ਜਿਹੜੀ ਸੀ ਕਰਦੇ ਰਹੇ। ਅਸੀਂ ਕਾਫੀ ਦੇਰ ਤੱਕ ਫਿਰ ਇੱਥੇ Amritsar Mohali ਮਤਲਬ ਤਰੀਕਾਂ ਭੁਗਤਣ ਵੀ ਆਉਂਦੇ ਰਹੇ ਹਾਂ, ਫਿਰ ਸਾਡੇ ਬਿਆਨ ਹੁੰਦੇ ਰਹੇ ਆ। ਇਸ ਤੋਂ ਪਹਿਲਾਂ ਜਿਹੜੇ ਸਾਲਾਂ 'ਚ ਜਦੋਂ ਫਿਰ ਇਹ ਸਟਾਰਟ ਹੋਏ ਸੀਗੇ, ਫਿਰ Police ਵਾਲਿਆਂ ਨੇ ਕੁਛ ਸਮੇਂ ਪਹਿਲਾਂ ਮੈਨੂੰ ਅਤੇ ਮੇਰੇ ਛੋਟੇ ਭਰਾ ਨੂੰ ਮਤਲਬ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਵਿਚਕਾਰ ਪਹਿਲਾਂ ਬੰਦੇ ਭੇਜੇ ਕਿ ਤੁਸੀਂ ਜਿਹੜੇ ਇਹ ਕਾਰਵਾਈ ਕਰਦੇ ਹੋ, ਤੁਸੀਂ ਇਹ ਕਾਰਵਾਈ ਜਿਹੜੀ ਹੈ ਠੱਪ ਕਰ ਦਿਓ, ਤੁਹਾਨੂੰ ਵੱਧ ਤੋਂ ਵੱਧ ਕੀ ਹੁਣ ਤੁਹਾਡਾ ਕੁਛ ਮਿਲਣਾ ਅਤੇ ਕੁਛ ਨਹੀਂ ਹੈ, ਅਤੇ ਤੁਸੀਂ ਜੇ ਤੁਹਾਨੂੰ ਪੈਸਾ ਚਾਹੀਦਾ ਦਸ ਵੀਹ ਪੰਜਾਹ ਹਜ਼ਾਰ ਤਾਂ ਚਾਹੀਦਾ ਤਾਂ ਤੁਹਾਡੀ ਅਸੀਂ ਮਦਦ ਕਰ ਦਿੰਦੇ ਹਾਂ।
ਅੱਛਾ ਜੀ।
ਸਾਡੀ ਸਿਸਟਰ ਨੂੰ ਵੀ ਕਿਹਾ ਗਿਆ ਕਿ ਤੁਹਾਨੂੰ ਘਰ ਬਾਰ ਜੇ ਲੈਣਾ ਹੈ ਤਾਂ ਦਸ ਵੀਹ ਹਜ਼ਾਰ ਰੁਪਈਆ ਤੁਸੀਂ ਲੈ ਲਓ। ਛੋਟੇ ਬ੍ਰਦਰ ਨੂੰ ਵੀ ਇੱਕ ਦਿਨ ਘੇਰ ਕੇ ਇਹਨਾਂ ਨੇ ਕਿਹਾ ਕਿ ਤੈਨੂੰ ਪੰਜਾਹ ਹਜ਼ਾਰ ਰੁਪਈਆ ਅਸੀਂ ਦੇ ਦਿਆਂਗੇ ਅਤੇ ਤੂੰ ਆਪਣੀ ਗਵਾਹੀ ਜਿਹੜੀ ਹੈ ਬਿਲਕੁਲ ਉੱਥੇ ਜਾ ਕੇ Chandigarh ਗਵਾਹੀਆਂ ਨਹੀਂ ਦੇਣੀਆਂ।
ਹੂੰ
ਮੈਨੂੰ ਵੀ ਡਰਾਇਆ ਧਮਕਾਇਆ ਗਿਆ ਕਿ ਤੂੰ ਕਾਰੋਬਾਰ 'ਤੇ ਬਾਹਰ ਜਾਂਦਾ ਵਾ ਅਤੇ ਤੈਨੂੰ ਅਸੀਂ ਚੁੱਕ ਕੇ ਅਤੇ ਤੇਰਾ ਵੀ ਇਨਕਾਊਂਟਰ ਕਰ ਦਿਆਂਗੇ ਅਗਰ ਜੇ ਤੂੰ ਮਤਲਬ ਗਵਾਹੀਆਂ ਦਿੱਤੀਆਂ ਤੇ। ਪਰ ਅਸੀਂ ਇਸ ਮਤਲਬ ਇਨਕਾਰੀ ਕਰ ਦਿੱਤੀ, ਪੈਸਾ ਲੈਣ ਤੋਂ ਇਨਕਾਰੀ ਕਰ ਦਿੱਤੀ। ਮੇਰੀ ਇਨਕਾਰੀ ਕਰਨ ਤੋਂ ਬਾਅਦ ਇਸਨੇ ਵੀ ਜਦ ਇਨਕਾਰੀ ਕੀਤੀ ਆ ਤੇ ਇਹ ਇੱਕ ਦਿਨ Amritsar ਗਿਆ ਹੋਇਆ ਸੀਗਾ। ਇਹਨੂੰ Amritsar ਤੋਂ ਜਦ ਕਿ ਉਹ ਗੁਰਬਚਨ ਸਿੰਘ ਦੀ ਡਿਊਟੀ ਉੱਥੇ ਸੀ ਜਾਂ ਉਹਦੇ ਮਤਲਬ ਨਾਲ ਦੇ ਵੀ ਉੱਥੇ ਸੀਗੇ, ਇਹਨੂੰ ਉੱਥੋਂ ਨਜਾਇਜ਼ ਹਿਰਾਸਤ 'ਚ ਲੈ ਕੇ ਉੱਥੋਂ ਕਾਰੋਬਾਰ 'ਤੇ ਗਏ ਨੂੰ ਉੱਥੋਂ ਚੁੱਕ ਕੇ ਚੁੱਕ ਕੇ ਇਹਨੂੰ ਇੰਟੈਰੋਗੇਟ ਕੀਤਾ ਔਰ ਪਰੇਸ਼ਾਨ ਕੀਤਾ, ਸਾਨੂੰ ਮਿਲਣ ਨਹੀਂ ਦਿੱਤਾ ਅਤੇ ਇਹਨੂੰ ਇੱਥੋਂ ਤੱਕ ਮ ਮਨਾਇਆ ਕਿ ਤੂੰ ਜੇ ਤੂੰ ਇਹ ਕੇਸ ਵਾਪਸ ਲਏਗਾ, ਬਿਆਨ ਨਹੀਂ ਦੇਵੇਂਗਾ, ਸਾਨੂੰ ਲਿਖ ਕੇ ਦੇ ਕਿ ਸਾਡਾ ਰਾਜ਼ੀਨਾਮਾ ਹੋ ਗਿਆ, ਜੇਕਰ ਤੂੰ ਇਸ ਗੱਲ ਨਹੀਂ ਮੰਨਦਾ ਤਾਂ ਅਸੀਂ ਤੈਨੂੰ ਨਹੀਂ ਛੱਡਣਾ, ਤੈਨੂੰ ਵੀ ਉਹੀ ਹਸ਼ਰ ਕਰਾਂਗੇ ਜੋ ਤੇਰੇ ਭਰਾ ਦਾ ਕੀਤਾ।
ਅੱਛਾ ਅੱਛਾ
ਲੇਕਿਨ ਇਸ ਨੇ ਆਪਣੀ ਹਿੰਮਤ ਰੱਖਦਿਆਂ ਹੋਇਆਂ, ਕਿਉਂਕਿ ਇਹ ਗੁਰਸਿੱਖ ਅੰਮ੍ਰਿਤਧਾਰੀ ਗੁਰਸਿੱਖ ਸੀ, ਇਹਦਾ ਹੌਸਲੇ ਬੁਲੰਦ ਸੀਗੇ, ਇਸ ਨੇ ਇਸ ਤਸ਼ੱਦਦ ਨੂੰ ਬੜੇ ਹਿੰਮਤ ਨਾਲ ਸਿਆ ਅਤੇ ਆਪਣੇ ਇਸ ਮੁਕਾਬਲਾ ਕੀਤਾ, ਇਹਨਾਂ ਦਾ ਮੁਕਾਬਲਾ ਕੀਤਾ। ਪਰ ਇਹਦੇ ਉੱਤੇ ਉਹਨਾਂ ਨੇ ਉਸ ਟਾਈਮ 'ਤੇ ਦੋ ਰੌਂਦ ਪਾ ਕੇ, ਥੋੜ੍ਹਾ ਅਸਲਾ ਐਕਟ ਪਾ ਕੇ, ਇਹਦੇ ਉੱਤੇ ਕੇਸ ਪਾ ਕੇ ਇਹਨੂੰ ਅਦਾਲਤ 'ਚ ਪੇਸ਼ ਕਰ ਦਿੱਤਾ।
ਅੱਛਾ
ਫਿਰ ਵੀ ਇਸ ਨੇ ਜੱਦੋ-ਜਹਿਦ ਕਰਕੇ ਦੋ ਤਿੰਨ ਸਾਲ ਕੇਸ ਲੜੇ, ਲੜਾਈਆਂ ਲੜੀਆਂ ਅਤੇ ਉਸ ਕੇਸ ਦੇ ਵਿੱਚੋਂ ਬੜੀ ਮੁਸ਼ਕਲ ਨਾਲ ਬਰੀ ਹੋਇਆ।
ਅੱਛਾ।
ਇਸੇ ਹਾਲਾਤ ਨਾਲ ਮੈਨੂੰ ਵੀ ਡਰਾਉਂਦੇ ਧਮਕਾਉਂਦੇ ਰਹੇ ਕਿ ਅਗਰ ਵੇਖ ਲਾ ਜੋ ਤੇਰੇ ਇਸ ਭਰਾ ਦਾ ਹਾਲ ਹੋਇਆ, ਤੇਰੇ 'ਤੇ ਵੀ ਕੇਸ ਪਾ ਦਿੱਤਾ ਜਾਵੇਗਾ। ਮੈਂ ਕਿਹਾ ਕਿ ਕੋਈ ਗੱਲ ਨਹੀਂ, ਕੇਸ ਪਾਓ ਜਾਂ ਗੋਲੀ ਮਾਰੋ, ਕੋਈ ਪਰਵਾਹ ਨਹੀਂ ਹੈ, ਲੇਕਿਨ ਮੈਂ ਆਪਣੇ ਭਰਾ ਦਾ ਇਨਸਾਫ, ਜੋ ਉਹਦੇ ਨਾਲ ਤੁਸੀਂ ਧੱਕਾ ਕੀਤਾ ਹੈ, ਮੇਰੇ ਭਰਾ ਨੂੰ ਬੇਮੌਤ ਬੇਵਕਤ ਨਜਾਇਜ਼ ਮਾਰਿਆ ਹੈ, ਮੈਂ ਇਸ ਦਾ ਇਨਸਾਫ ਜ਼ਰੂਰ ਲਵਾਂਗਾ। ਫਿਰ ਅਸੀਂ ਹਿੰਮਤ ਕਰਕੇ ਵਕੀਲ ਸਾਹਿਬ ਨਾਲ ਫਿਰ ਪੇਸ਼ ਹੋਏ। ਵਕੀਲ ਸਾਹਿਬ ਜੀ, ਮੈਨੂੰ ਇਸ ਤਰ੍ਹਾਂ ਹੋ ਰਿਹਾ ਹੈ, ਅਤੇ ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਅਸੀਂ ਤੁਹਾਡਾ ਪੂਰਾ ਸਾਥ ਦੇਵਾਂਗੇ, ਬੇਖੌਫ ਹੋ ਕੇ ਤੁਸੀਂ ਆਪਣੇ ਗਵਾਹੀਆਂ ਦਿਓ। Mohali ਅਸੀਂ ਕਾਫੀ ਦੇਰ ਤੱਕ ਫਿਰ ਆਉਂਦੇ ਰਹੇ, ਤਰੀਕਾਂ ਪੈਂਦੀਆਂ ਰਹੀਆਂ, ਫਿਰ ਆ ਕੇ ਅਸੀਂ ਗਵਾਹੀਆਂ ਦਿੱਤੀਆਂ। ਗਵਾਹੀਆਂ ਤੋਂ ਬਾਅਦ ਫਿਰ ਕੋਸ਼ਿਸ਼ ਕਰਦੇ ਰਹੇ। ਇਸ ਦੌਰਾਨ ਸਾਡੀ ਮਾਤਾ ਜੀ ਦਾ ਵੀ ਦੇਹਾਂਤ ਹੋ ਗਿਆ। ਉਹ ਵੀ ਮਾਤਾ ਜੀ ਵੀ ਅੱਜ ਇਸ ਦੁਨੀਆ 'ਤੇ ਨਹੀਂ ਰਹੇ। ਅੱਜ ਮਾਤਾ ਜੀ ਹੁੰਦੇ ਤਾਂ ਉਹ ਵੇਖਦੇ ਕਿ ਚਲੋ ਮੇਰੇ ਬੇਟਾ ਦਾ ਇਨਸਾਫ ਮਿਲਿਆ ਹੈ, ਉਹਨਾਂ ਦੀ ਨੂੰ ਥੋੜ੍ਹੀ ਸ਼ਾਂਤੀ ਮਿਲਦੀ, ਲੇਕਿਨ ਉਹ ਬਦਕਿਸਮਤੀ ਨਾਲ ਇਸ ਦੁਨੀਆ 'ਤੇ ਇਸ ਵੇਲੇ ਨਹੀਂ ਰਹੇ। ਹੁਣ ਅਸੀਂ ਪੈਰਵੀ ਇਹਨਾਂ ਵਕੀਲ ਸਾਹਿਬਾਨ ਦੀ ਮਦਦ ਨਾਲ।
ਅਦਾਲਤ 'ਚ ਜੇ ਕਿੰਨੇ ਕੁ ਪੇਸ਼ੀਆਂ ਪਈਆਂ, ਕੀ ਤੁਸੀਂ ਹਰ ਵਾਰੀ ਆਉਂਦੇ ਸੀ ਕਿ ਕੁਛ ਇੱਥੇ ਭੁਗਤਦੇ ਰਹੇ? ਇੱਥੇ ਨਹੀਂ ਤੁਹਾਨੂੰ Police ਅਫਸਰਾਂ ਨੇ ਅਪਰੋਚ ਕੀਤਾ ਵੀ ਤੁਸੀਂ ਰਹਿਣ ਦਿਓ, ਕੇਸ ਵਾਪਸ ਲਓ ਜਾਂ?
ਇੱਥੇ ਸਾਨੂੰ ਕਈ ਵਾਰ ਇੰਟਰਮੀਡੀਏਟ ਮਤਲਬ ਮਤਲਬ ਕਿਸੇ ਵਿਅਕਤੀ ਦੇ ਰਾਹੀਂ ਮਤਲਬ ਸਾਡੇ ਤੱਕ ਪਹੁੰਚ ਕਰਦੇ ਰਹੇ ਕਿ ਤੁਸੀਂ ਜਿਹੜਾ ਇਹ ਕੇਸ ਮਤਲਬ ਗਵਾਹੀਆਂ ਤੋਂ ਮੁੱਕਰ ਜਾਓ ਜਾਂ ਗਵਾਹੀਆਂ ਨਾ ਦਿਓ ਅਤੇ ਤੁਸੀਂ ਗਵਾਹੀਆਂ ਨਾ ਦਿਓ।
ਹੂੰ ਹੂੰ
ਇੱਥੇ ਵੀ ਸਾਨੂੰ ਕਹਿੰਦੇ ਰਹੇ, ਪਰ ਅਸੀਂ ਇਹ ਗਵਾਹੀਆਂ ਜ਼ਰੂਰ ਦਿੱਤੀਆਂ। ਅਸੀਂ ਆਪਣੇ ਹੌਸਲੇ ਬੁਲੰਦ ਰੱਖ ਕੇ ਗਵਾਹੀਆਂ ਦਿੱਤੀਆਂ। ਬਾਕੀ ਵਕੀਲ ਸਾਹਿਬਾਨ ਨੇ ਸਾਡਾ ਪੂਰਾ ਸਾਥ ਦਿੱਤਾ ਹੈ। ਕਈ ਵਾਰ ਉਹ ਸਾਨੂੰ ਇੱਥੇ ਗੱਡੀ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਵੀ ਲਿਆਉਂਦੇ ਰਹੇ ਨੇ ਕਿ ਤੁਹਾਨੂੰ ਡਰਨ ਦੀ ਲੋੜ ਨਹੀਂ ਅਤੇ ਅਸੀਂ ਸਾਡੇ ਨਾਲ ਚੱਲੋ, ਅਸੀਂ ਤੁਹਾਡੇ ਨਾਲ ਹਾਂ, ਅਸੀਂ ਹਰ ਵੇਲੇ ਤੁਹਾਡੇ ਨਾਲ ਹਾਂ। ਜੇਕਰ ਤੁਹਾਨੂੰ ਕੋਈ ਧਮਕੀ ਆਉਂਦੀ ਹੈ ਜਾਂ ਕੋਈ ਅਬੀ ਨਬੀ ਹੁੰਦੀ ਹੈ ਤਾਂ ਸਾਨੂੰ ਤੁਸੀਂ ਫੋਨ ਕਰ ਸਕਦੇ ਹੋ। ਉਹਨਾਂ ਨੇ ਆਪਣੇ ਫੋਨ ਨੰਬਰ ਵੀ ਸਾਨੂੰ ਦੇ ਦਿੱਤੇ ਹੋਏ ਸਨ। ਅਸੀਂ ਗਵਾਹੀਆਂ ਦਿੱਤੀਆਂ ਨੇ ਅਤੇ ਗਵਾਹੀਆਂ ਤੋਂ ਬਾਅਦ ਅੱਜ ਵੀ ਅਸੀਂ ਅੱਜ ਇੱਥੇ ਆਏ ਹਾਂ ਅਤੇ ਅੱਜ ਜੱਜ ਸਾਹਿਬ ਨੇ ਇਹਨਾਂ Police ਮੁਲਾਜ਼ਮਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ।
ਕਿਹੜੇ ਕਿਹੜੇ ਬੰਦਿਆਂ ਨੂੰ?
ਇਹਨਾਂ ਵਿੱਚ ਗੁਰਬਚਨ ਸਿੰਘ, ਹੰਸਰਾਜ ਅਤੇ ਇੱਕ ਰੇਸ਼ਮ ਸਿੰਘ ਜੀ, ਇਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ ਅਤੇ ਜੋ ਵੀ ਦਫਾ ਧਾਰਾ ਜੋ ਵੀ ਆ ਉਹ ਜੱਜ ਸਾਹਿਬ ਨੇ ਸਾਰੀਆਂ ਮੁਕੱਰਰ ਕੀਤੀਆਂ ਹੋਈਆਂ ਨੇ ਅਤੇ ਉਹਨਾਂ ਨੇ ਕਿਹਾ ਹੈ ਕਿ ਕੱਲ੍ਹ ਨੂੰ ਮਤਲਬ ਇਹਨਾਂ ਨੂੰ ਸਜ਼ਾ ਸੁਣਾਈ ਜਾਵੇਗੀ। ਅਸੀਂ ਆਸ ਕਰਦੇ ਹਾਂ ਕਿ ਕੱਲ੍ਹ ਨੂੰ ਪਰਮਾਤਮਾ ਕਰੇ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਕਿਉਂਕਿ ਇਹਨਾਂ ਨੇ ਆਪਣੇ ਲਾਲਚ ਅਤੇ ਆਪਣੀਆਂ ਤਰੱਕੀਆਂ ਕਰਕੇ ਬੇਕਸੂਰ ਲੋਕਾਂ ਨੂੰ, ਬੇਕਸੂਰ ਮਾਵਾਂ ਦੇ ਪੁੱਤ ਬਹੁਤ ਮਾਰੇ ਨੇ। ਸਾਡਾ ਇਕੱਲਾ ਨਹੀਂ, ਪੂਰੇ ਜ਼ਿਲ੍ਹੇ ਦੇ ਵਿੱਚ, ਤਰਨਤਾਰਨ ਦੇ ਵਿੱਚ, ਤਰਨਤਾਰਨ ਜ਼ਿਲ੍ਹਾ ਕੀ ਪੂਰੇ Punjab ਦੇ ਵਿੱਚ ਇਹਨਾਂ ਨੇ ਅਨੇਕਾਂ ਮਾਵਾਂ ਦੇ ਪੁੱਤ ਜਿਹੜੇ ਆ, ਹੈਂ ਬੇਕਸੂਰ ਮਾਵਾਂ ਦੇ ਪੁੱਤ ਮੌਤ ਦੇ ਘਾਟ ਉਤਾਰੇ ਨੇ, ਸਿਰਫ ਕਾਹਦੇ ਲਈ? ਆਪਣੀ ਤਰੱਕੀ ਅਤੇ ਆਪਣੇ ਪੈਸੇ ਖਾਤਰ ਇਹਨਾਂ ਨੇ ਨੌਜਵਾਨਾਂ ਦਾ ਘਾਣ ਕੀਤਾ ਹੈ। ਅਸੀਂ ਪਰਮਾਤਮਾ ਤੋਂ ਅਰਦਾਸ ਕਰਦੇ ਹਾਂ ਅਤੇ ਜੱਜ ਸਾਹਿਬ ਤੋਂ ਆਸ ਕਰਦੇ ਹਾਂ ਕਿ ਇਹਨਾਂ ਦੋਸ਼ੀਆਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ।
ਜਿਹੜੇ ਹੁਣ ਦੋਸ਼ੀ ਕਰਾਰ ਦਿੱਤੇ ਨੇ, ਸਜ਼ਾ ਤਾਂ ਹੋਈ ਜਾਣੀ ਹੈਗੀ।
ਹਾਂਜੀ,
ਤੁਹਾਨੂੰ ਤਸੱਲੀ ਹੋਈ, ਤੁਹਾਡੇ ਮਨ ਨੂੰ ਤਸੱਲੀ ਹੋਈ ਵੀ ਹਾਂ ਜੇ ਇਹਨਾਂ ਨੇ ਕਰਾਇਆ ਅਪਰਾਧ ਕੀਤਾ ਸੀ ਤਾਂ ਇਹਨਾਂ ਨੂੰ ਸਜ਼ਾ ਮਿਲ ਰਹੀ ਹੈ?
ਬਿਲਕੁਲ ਜੀ, ਬਿਲਕੁਲ। ਉਹ ਸਿਆਣੇ ਕਹਿੰਦੇ ਹੁੰਦੇ ਨੇ, ਦੇਰ ਆਏ ਦਰੁਸਤ ਆਏ। ਚਲੋ ਭਾਵੇਂ ਬੱਤੀ ਸਾਲ ਲੱਗ ਗਏ ਨੇ ਸਾਨੂੰ ਇਸ ਸੰਘਰਸ਼ ਦੇ ਵਿੱਚ, ਪਰ ਅੱਜ ਸਾਨੂੰ ਕੁਛ ਹੱਦ ਤੱਕ ਸ਼ਾਂਤੀ ਹੈ, ਕੁਛ ਹੱਦ ਤੱਕ ਖੁਸ਼ੀ ਹੈ ਕਿ ਸਾਡੇ ਭਰਾ ਦੀ ਜੋ ਅਜਾਈਂ ਮੌਤ ਗਿਆ ਵਾ, ਉਸ ਦੀ ਸਜ਼ਾ ਇਹਨਾਂ ਦੋਸ਼ੀਆਂ ਨੂੰ ਜ਼ਰੂਰ ਮਿਲੇਗੀ।
ਭੈਣ ਜੀ, ਤੁਸੀਂ ਕੁਛ ਕਹਿਣਾ ਚਾਹੋਗੇ? ਤੁਹਾਡੇ ਭਰਾ ਨੂੰ ਇਹਨਾਂ Police ਵਾਲਿਆਂ ਨੇ ਮਾਰਿਆ ਸੀ, ਤੁਹਾਡੇ 'ਤੇ ਕੀ ਬੀਤੀ, ਕੀ ਗੱਲਬਾਤ ਹੋਈ?
ਤੁਹਾਨੂੰ ਪਤਾ ਹੀ ਆ ਭੈਣਾਂ ਤੇ ਕੀ ਬੀਤਦੀ ਹੈ। ਭੈਣਾਂ ਛੋਟਾ ਸੀ, ਸਾਰਿਆਂ ਤੋਂ ਪਿਆਰਾ ਸੀ, ਲਾਡਲਾ ਸੀ ਸਾਡਾ।
ਜਦੋਂ ਇਹ ਹੋਇਆ ਤੁਸੀਂ ਉਦੋਂ ਘਰੇ ਸੀਗੇ?
ਜਦੋਂ ਲੈ ਕੇ ਗਏ ਆ ਉਦੋਂ ਮੈਂ ਘਰੇ ਸੀ, ਜਦੋਂ ਲੈ ਕੇ ਗਏ ਆ ਨਾ ਸਵੇਰੇ, ਉਦੋਂ ਘਰੇ ਸੀ।
ਹੂੰ। ਤੁਹਾਨੂੰ ਨਹੀਂ Police ਵਾਲਿਆਂ ਨੇ ਕਦੇ ਅਪਰੋਚ ਕੀਤਾ, ਤੁਹਾਨੂੰ ਪਹੁੰਚ ਕੀਤੀ?
ਮੈਨੂੰ ਵੀ ਇਹਨਾਂ ਦੇ ਰਾਹੀਂ ਸੁਨਾਹ ਮਿਲਦਾ ਰਿਹਾ ਸੀ ਕਿ ਮੈਂ ਪ੍ਰਾਈਵੇਟ ਨੌਕਰੀ ਕਰਦੀ ਸੀ ਅਤੇ ਕਹਿੰਦੇ ਕਿ ਆਪਣੀ ਭੈਣ ਨੂੰ ਕਹੋ ਬਿਆਨ ਨਾ ਦਿਓ, ਤੁਹਾਨੂੰ ਨੌਕਰੀ ਦੇ ਦਵਾਂ ਲਵਾ ਦਾਂਗੇ, ਤੁਹਾਨੂੰ ਵਧੀਆ ਨੌਕਰੀ 'ਤੇ ਕਰ ਦਾਂਗੇ, ਘਰ ਲੈ ਕੇ ਦੇਵਾਂਗੇ ਕੁਛ।
ਅੱਛਾ ਜੀ। ਹੂੰ।
ਪਰ ਕਹਿੰਦੇ ਨਹੀਂ, ਬਿਲਕੁਲ ਨਹੀਂ।
ਦੋਸਤੋ, ਇਹ ਸੀ ਇੱਕ ਉਸ ਪਰਿਵਾਰ ਦੀ ਦੁੱਖ ਭਰੀ ਦਾਸਤਾਂ ਜਿਹਦਾ ਉੱਨੀ ਸਾਲਾ ਗੱਭਰੂ ਨੌਜਵਾਨ ਮੁੰਡਾ Police ਨੇ ਘਰੋਂ ਚੁੱਕਿਆ, ਕਈ ਦਿਨ ਹਿਰਾਸਤ 'ਚ ਰੱਖਣ ਤੋਂ ਬਾਅਦ ਉਸ ਨੂੰ ਇੱਕ ਮੁਕਾਬਲੇ ਦੇ ਵਿੱਚ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਬੱਤੀ ਸਾਲ ਕੋਈ ਛੋਟੀ ਛੋਟਾ ਸਮਾਂ ਨਹੀਂ ਹੁੰਦਾ, ਥੋੜ੍ਹਾ ਸਮਾਂ ਨਹੀਂ ਹੁੰਦਾ। ਇੱਕ ਤਰ੍ਹਾਂ ਨਾਲ ਤਕਰੀਬਨ ਤਕਰੀਬਨ ਅੱਧੀ ਉਮਰ ਬੰਦੇ ਦੀ ਲੰਘ ਜਾਂਦੀ ਹੈ ਅਤੇ ਬੱਤੀ ਸਾਲ ਦੀ ਲੰਬੀ ਲੜਾਈ, ਐਡਾ ਲੰਬਾ ਸੰਘਰਸ਼, ਦੋਸ਼ੀਆਂ ਨੂੰ ਸਲਾਖਾਂ ਪਿੱਛੇ ਪਹੁੰਚਾਉਣ ਲਈ ਬੜੀ ਸਿਰ ਸਿਦਕ ਨਾਲ ਇਹਨਾਂ ਨੇ ਲੜਾਈ ਲੜੀ। ਹੁਣ ਅਦਾਲਤ ਵੱਲੋਂ ਜਿਹੜੇ ਫੈਸਲੇ 'ਤੇ ਇਹ ਇੰਤਜ਼ਾਰ ਕਰਨਗੇ ਅਤੇ ਘੱਟੋ ਘੱਟ ਅੱਖਾਂ ਤਾਂ ਇਹਨਾਂ ਦੀਆਂ ਠੰਡੀਆਂ ਹੋਈਆਂ, ਆਂਦਰਾਂ ਨੂੰ ਮਾੜੀ ਮੋਟੀ ਢਾਰਸ ਮਿਲੀ ਕਿ ਜਿਨ੍ਹਾਂ ਨੇ ਉਸ ਨੌਜਵਾਨ ਨੂੰ ਮੌਤ ਦੇ ਘਾਟ ਉਤਾਰਿਆ ਸੀ, ਘੱਟੋ ਘੱਟ ਉਹ ਸਲਾਖਾਂ ਪਿੱਛੇ ਹੋਣਗੇ। ਬਹੁਤ ਬਹੁਤ ਧੰਨਵਾਦ। ਧੰਨਵਾਦ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।